ਅੱਜ ਗੰਨੂ ਲੈ ਜਾਓ।
ਇਹ ਕਿੱਥੇ ਚੱਲੀ ਆ?
ਫੜੂੰਗੀ ਭਲਾ ਕੀ ਫੜ ਕੇ। ਮੈਂ ਕਹਿਣਾ ਨਹੀਂ।
ਚੱਲ ਆ ਇੱਧਰ, ਚੱਲ ਆ। ਹਰਗੁਣ ਕਿੱਥੇ ਗਈ ਸੀ? ਬਾਹਰ।
ਕੀ ਕਰਨ ਗਈ ਸੀ?
ਚੱਲ ਆ।
ਚੀਜੀ ਲੈਣ ਕਿਆ, ਚੀਜੀ ਲੈਣ।
ਲੈ ਆਓ।
ਮੈਨੂੰ ਡੈਡੀ ਵੀ ਲੈ ਆਏ ਚੀਜੀ, ਮੈਂ ਵੀ ਲੈ ਆਇਆ। ਚਲੋ ਆ ਜਾਓ ਫਿਰ ਚੀਚੀ ਦੇ, ਚੱਲ ਅੰਦਰ।
ਫੜਾ। ਨਹੀਂ ਨਾ ਮਾਰ।
ਚੱਲ ਅੰਦਰ। ਨਹੀਂ ਜੇ ਮੰਮੀ ਉਦਾਂ ਇਹ ਗੱਲ, ਜੇ ਇਨਫੈਕਸ਼ਨ ਹੋ ਜੇ ਤੇ ਫੇਰ?
ਹਾਂ, ਇੰਨਾ ਕੋ ਹਾਰ ਸੁੱਕ ਭਰੂਰਾ ਜਿਹਾ ਲਈ ਤੇ ਦਈ ਜਾਂਦੇ।
ਹਾਂ, ਆਹ ਕਿੰਨੇ ਪੈਕਟ ਲਿਆ ਕੇ ਤਾਂ ਇੱਕ ਉਹ ਅੰਦਰ ਵੀ ਪਿਆ ਹਰਿਆ ਹੁਣੇ।
ਉਹ ਤੂੰ ਲਿਆ ਕੇ ਦਿੱਤਾ, ਮੈਨੂੰ ਭਲਾ ਪਤਾ ਨਹੀਂ।
ਮੈਂ ਨੀ ਲਿਆ ਕੇ ਦਿੱਤਾ, ਇਹ ਵੀ ਡੈਡੀ ਨੇ ਲਿਆ ਕੇ ਦਿੱਤਾ ਆ
ਹੈਗੇ ਮਾਰ ਕੇ ਤੁਹਾਨੂੰ ਜਾਮ ਕਰ ਦੂੰ।
ਲਈ।
ਉਹ ਵੀ ਲੈ ਲਈ ਸੀ, ਮਗਰ ਤੁਰ ਪਈ ਹੈ।
ਕਿੱਧਰ ਮਗਰੇ ਆ ਗਈ ਕਰਦੇ ਆ ਨਾ ਮਗਰ।
ਇੱਕ ਨਾ ਥਾਂ ਵੇਖ ਲਈ ਨਹੀਂ, ਮੁੜ ਕੇ ਉੱਥੋਂ ਕਹਿੰਦੀ ਮੈਨੂੰ ਕੱਢ ਕੇ ਦੋ।
ਲੈ ਹੀ ਬੜੇ ਆਇਆ ਜਵਾਨ। ਉਹ ਹੈਗਾ ਇੱਕ ਪਿਆ ਆ ਯਾਰ, ਇਹਨੇ ਬੜਾ ਦੁਖੀ। ਪੀਲਾ ਦੇ ਦੇ ਯਾਰ, ਪੀਲਾ ਹੀ ਦੇ ਦੇ ਉਹਨੂੰ, ਦੇ ਦੇ ਲੈ ਹੜ। ਇਹ ਕੀ ਯਾਰ ਗੁਣ ਲੈ ਖੋਲਦਾ। ਦਾਦੀ ਨੂੰ ਕਹਿ ਖੋਲ ਦੇ, ਦਾਦੀ ਨੂੰ, ਦਾਦੀ ਨੂੰ ਕਹਿ ਖੋਲ ਦੇ। ਵੇਖ ਵੇਖ, ਕਹਿੰਦੀ ਵੇਖਿਓ। ਦਾਦੀ ਨੂੰ ਕਹਿ, ਦਾਦੀ ਨੂੰ।
ਆਹੋ।
ਦਾਦੀ ਨੂੰ ਕਹਿ ਨਾ ਤੂੰ ਖੋਲ ਦੇ।
ਉਹ ਤੇ ਦਾਲ ਸਾਰੇ ਖਰਾਬ ਹੋਈ, ਉਹਨੂੰ ਕੀੜਾ ਹੀ ਲੱਗੇ। ਮਾਵਾਂ ਦੀ ਦਾਲ।
ਕਿੱਦਾਂ?
ਦਾਦੀ ਨੂੰ ਕਹ ਦੇ, ਦਾਦੀ ਨੂੰ ਕਹ ਦੇ।
ਘਰੇ ਪਈ ਉਦੋਂ ਮੈਂ ਇਹਨਾਂ ਨੂੰ ਕਹਿ ਰਹੀ ਲੰਗਰ ਲੰਗਰ ਚ ਪਾ ਦੇ, ਏਦਾਂ ਨਹੀਂ ਕੀੜਾ ਲੱਗਾ।
ਚੱਲ ਕੋਈ ਨੀ। ਬਾਹਰ ਕੀ
ਆਵਾਜ਼ ਦੇ ਦਾਦੇ ਨੂੰ।
ਵਿੱਚੇ ਗਿੱਲੀ, ਵਿੱਚੇ ਦੂਜੀ।
ਖੋਲ ਦੇ।
ਉਹ ਧੋਤੀ ਹੋਈ ਦਾਲ ਜਿਹੜੀ ਧੋਣ ਲੱਗੇ ਸੀ।
ਯਾਰ ਬੜਾ ਕੀ ਗੱਲ ਕੀ ਆ?
ਤੇ ਮੈਂ ਕਿਹਾ ਇਹ ਸੁੱਟ ਦਿਓ ਬਾਹਰ ਕੀ ਤਿਰੰਗੇ ਨੂੰ ਉੱਥੇ।
ਪਾ ਲਿਓ, ਉੱਥੇ ਰੱਖਣ ਲੱਗੇ।
ਸਾਰੀ ਬੱਤੀ ਹੋ ਗਈ ਬੰਦ ਤੇ ਗੁਆਂਢੀਆਂ ਘਰੋਂ ਪਾਣੀ ਭਰ ਕੇ ਲਿਆਏ। ਸਵੇਰ ਦੀ ਬੱਤੀ 10 ਵਜੇ ਦੀ ਬੰਦ ਸੀ ਨਾ, ਤੇ ਦੋ ਬਾਲਟੀਆਂ, ਤਿੰਨ ਤਿੰਨ ਬਾਲਟੀਆਂ ਪਾਣੀ ਦੀਆਂ ਭਰ ਕੇ ਲਿਆਏ ਆ ਤੇ ਮਹਾਰਾਜ ਨੇ ਕਰਤੀ ਕਿਰਪਾ ਤੇ ਬੱਤੀ ਆ ਗਈ। ਮੈਂ ਕਿਹਾ ਚੱਲ ਵਧੀਆ ਹੋ ਗਿਆ।
ਆਂਟੀ ਤੇਰੇ ਨੇ ਖੁੱਲੇ ਦਿਲ ਨਾਲ ਰੋੜਿਆ ਨਾ ਪਾਣੀ, ਤਾਂ ਕਰਕੇ ਬੱਤੀ ਆ ਗਈ।
ਕੱਪੜੇ ਧੋਣ ਡੇ ਆਂਟੀ?
ਨਹੀਂ, ਇੱਥੇ ਬਾਲਟੀ ਭਰੀ ਸੀ ਤੇ ਮੈਂ ਥੋੜਾ ਰੋੜ ਲੱਗਦਾ ਤੇ ਉਹ ਸਾਰਾ ਰੁੜ ਗਿਆ, ਥੋੜਾ ਜਿਹਾ ਰਹਿ ਗਿਆ।
ਹਾਂ, ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਤੁਸੀਂ ਮੇਰੀ ਮੰਮੀ ਦਾ ਗੁੱਸਾ ਚੈੱਕ ਕਰੋ। ਕਿਉਂ ਇੱਕ ਵਾਰੀ ਮੈਂ ਮੁਖੜਾ ਵਿਖਾਈਆਂ ਨੂੰ ਮੜਿਆ ਆ ਚੈੱਕ। ਕਿਉਂ ਐ ਕਿ ਨਹੀਂ ਗੁੱਸਾ ਫਿਰ ਐ ਪੂਰਾ ਟੀਸੀ ਤੇ ਚੜਿਆ, ਟੀਸੀ ਤੇ ਤਾਂ ਕਰਕੇ ਗੁੱਸਾ ਚੜਿਆ ਵਾ। ਮਾਮੀ ਜੀ ਹੁਣਾਂ ਨੇ ਆਉਣਾ ਤੇ ਉਹ ਆਉਣ ਨਹੀਂ ਡਈਆਂ, ਹੋ ਗਈਆਂ ਲੇਟ ਤੇ ਨਾ ਫੋਨ ਚੁੱਕਣ ਡਈਆਂ ਮਾਮੀਆਂ ਮੇਰੀਆਂ। ਤੇ ਮੰਮੀ ਕਹਿਣ ਡਈ ਵੀ ਮੈਂ ਫੋਨ ਕਰੀ ਜਾਂਦੀ ਤੇ ਆਉਣ ਡਈਆਂ ਨਹੀਂ, ਤੇ ਮੈਨੂੰ ਚੜ੍ਹਨ ਡਿਆ ਗੁੱਸਾ ਵੀ ਤੁਸੀਂ ਇੱਥੇ 10 ਮਿੰਟ ਹੀ ਬਹਿਣ ਆਉਣਾ, ਬੰਦਾ ਟਾਈਮ ਨਾਲ ਆਉਂਦਾ ਆ, ਘੜੀ ਗੱਲਾਂ ਬਾਤਾਂ ਮਾਰਦਾ, ਘੜੀ ਬੰਦਾ ਬਹਿੰਦਾ ਆ। ਇਹ ਗੱਲਾਂ ਨੂੰ ਗੁੱਸਾ ਬਹੁਤ ਚੜਿਆ ਮਾਮੀਆਂ ਨੂੰ। ਮੰਮੀ ਨੂੰ ਦੋ ਵਾਰੀ ਲਾਇਆ ਫੋਨ ਤੇ ਚੁੱਕਣੇ ਡਈਆਂ ਤੇ ਰਹਿੰਦਾ ਖੁੰਦਾ ਇੱਧਰ ਸਰਦਾਰ ਨੇ ਚੜਾਤਾ ਗੁੱਸਾ। ਲੈ ਗੇਂਦ ਰੋੜੇ।
ਹਾਂ ਹੀ ਪਏ ਤੇਰੇ ਗਾੜੀ ਗੀਟੇ। ਸੁੱਟੋ ਤਾਂ, ਸੁੱਟੋ ਤਾਂ। ਉਹ ਮੈਂ ਜਾਣ ਡਿਆ ਸੀਗਾ ਕੋਲਡ ਡਰਿੰਕ ਲੈਣ ਵਾਸਤੇ, ਨਾਲੇ ਚਾਹ ਜੋਗਾ ਥੋੜਾ ਸਮਾਨ ਲੈ ਆਉਂਦੇ ਆ। ਮੈਂ ਆਇਆ ਥੋੜਾ ਸਮਾਨ ਲੈਣ ਵਾਸਤੇ। ਆਹ ਸਮਾਨ ਤੇ ਇੱਥੋਂ ਨਹੀਂ ਖੜਨਾ, ਅਸੀਂ ਖੜਨਾ ਮਾਝਾ ਬਸ, ਤੇ ਆਪਣੇ ਲਾਗੋਂ ਫੈਕਟਰੀ, ਉੱਥੋਂ ਲੈ ਲਾਂਗੇ ਮਠਿਆਈ। ਫਿਰ ਕੀ ਹਾਲ ਜੀ ਭਾਜੀ, ਠੀਕ ਜੀ? ਆਹ ਰੱਖੜੀ ਵਾਸਤੇ ਟੋਕਰੀਆਂ ਹੋ ਗਈਆਂ ਤਿਆਰ। ਬਿਸਕਟ ਆਹ ਵਾਲੇ ਕਰਵਾਏ ਆ। ਮੋਸਟਲੀ ਵੈਸੇ ਆਪਾਂ ਖਾਂਦੇ ਹੁੰਦੇ ਜ਼ਿਆਦਾਤਰ ਉਹ ਵਾਲੇ, ਅੱਜ ਮੈਂ ਕਿਹਾ ਕੁਝ ਨਵਾਂ ਟੇਸਟ ਕਰਦੇ ਆ, ਇਹ ਵਾਲੇ ਕਰਾਉਂਦੇ ਆ। ਮੈਂ ਮੋਟਰਸਾਈਕਲ ਲੈ ਗਿਆ ਸੀ ਤੇ ਉੱਤੇ ਇਹ ਆ ਵੀ ਥੋੜ੍ਹਾ ਜਿਹਾ ਸਮਾਨ ਔਖਾ ਹੁੰਦਾ, ਮੋਪੜ ਤੇ ਇਹ ਆ ਵੀ ਸਮਾਨ ਸੌਖਾ ਆ ਜਾਂਦਾ ਹੈ ਥੋੜ੍ਹਾ ਜਿਹਾ। ਮਾਮੀ ਹੁਣੀ ਵੀ ਆ ਗਏ ਨੇ, ਉੱਧਰ ਬੈਠੇ ਨੇ। ਇੱਧਰ ਅੱਜ ਬਣੇ ਹੋਏ ਚੌਲ, ਨਾਲ ਦਾਲ ਤੇ ਦਹੀਂ, ਤੇ ਮੈਂ ਗੋਭੀ ਦੀ ਸਬਜ਼ੀ ਨਹੀਂ ਲਈ, ਮੈਨੂੰ ਨਹੀਂ ਪਸੰਦ ਹੈਗੀ। ਤੇ ਇੱਧਰ ਓਲੰਪਿਕ ਗੇਮਾਂ ਚੱਲ ਰਹੀਆਂ, ਨਾਲ ਦੀਆਂ ਦੇਖਣ ਡਏ ਆ। ਡੈਡੀ, ਇੱਟ ਕਦੋਂ ਆਉਣੀ ਆਪਣੀ ਜਿਹੜੀ ਹੋਰ ਰਹਿ ਗਈ ਹੈ?
ਇਹ
ਕਿੱਦਣ ਆਉਣੀ ਹੈ?
ਲੈ ਆਉਣਗੇ ਜਿੱਦਣ ਕਿੱਦਣ ਮੀਂਹ ਹਟ ਜਾਣ।
ਉਧਰ ਮੀਂਹ ਪੈਣ ਡਿਆ ਨਾ, ਤਾਂ ਕਰਕੇ ਹਨਾ।
ਹੂੰ।
ਫਿਰੋਜ਼ਪੁਰ ਵੱਲ ਮੀਂਹ ਪੈਣ ਡਿਆ ਨਾ।
ਹੂੰ।
ਹਾਂ, ਪਾਣੀ ਬੜਾ ਚੜਿਆ। ਆਓ ਹੁਣ ਆਪਾਂ ਸੰਦੀਪ ਦੇ ਨਾਲ ਕਰਦੇ ਆਂ ਪ੍ਰੈਂਕ। ਉਹਦੇ ਨੱਕ ਦੇ ਵਿੱਚ ਨਾ, ਸੁੱਤੀ ਆ, ਨੱਕ ਦੇ ਵਿੱਚ ਨਾ ਕਾਗਜ਼ ਜਿਹਾ ਮਾਰਦੇ ਆਂ, ਘੁੱਟੋ ਸੁੱਤੀ ਆ। ਸੋ ਜਾਂਦੇ।
ਹਾਏ।
ਕੀ ਆ? ਕੀ ਆ? ਠੀਕ ਆ? ਕੀ ਆ? ਕੀ ਆ? ਹੈਂ? ਚਲ ਸੋ ਸੋ ਸੋ। ਫਿਰ ਇਹ ਗੱਲਾਂ ਬੀਬੀ ਕੋਈ ਨੇ ਕਿਹਾ ਵਿਚਾਰੀ ਨੇ, ਨਹੀਂ ਤੇ ਜੇ ਕਿਤੇ ਗੁੱਸਾ ਚੜਿਆ ਤੇ ਫਿਰ ਤੇ ਹੋ ਜਾਣਾ ਦੁਆਲੇ ਉਹਨੇ ਆਖਣਾ, ਲੈ ਅਕਲ ਨਹੀਂ ਹੈਗੀ ਇੱਕ ਘੰਟੇ 'ਚ। ਤੂੰ ਤੇ ਸੁੱਤੀ ਆਂ ਤੇ ਉਹ ਅਗਲੀਆਂ ਮਾਮੀਆਂ ਚਲ ਗਈਆਂ, ਫਿਰ ਕਿ ਉਹਨਾਂ ਨੇ ਕਹਿਣਾ, ਕਹਿੰਦੀਆਂ ਇਹ ਤੇ ਸੁੱਤੀ। ਚਾਹ ਪੀਣੀ ਆ? ਚਾਹ ਬਣ ਗਈ, ਚਲੋ ਉੱਠੋ ਜੀ। ਵੈਰੀ ਗੁੱਡ, ਚਲੋ। ਲੈ ਵੀ ਮੰਮੀ ਬਣਾਉਂਦੇ ਆ ਚਾਹ। ਗੈਸ ਤੇਜ਼ ਮਾਰਾ ਸੰਦੀਪ ਨੂੰ ਆਵਾਜ਼। ਸਵਾਦ ਹੀ ਬਣੀ ਗੱਲ। ਆਲੂ ਬੁਖਾਰੇ ਮਾਮੀ ਜੀ ਹੁਣੀ ਲੈ ਕੇ ਆਏ ਆਲੂ ਬੁਖਾਰੇ ਤੇ ਅੰਬ। ਅੰਬ ਨਹੀਂ ਮੈਂ ਖਾਣਾ ਜ਼ਿਆਦਾ, ਆਹ ਖਾ ਲਈ ਚੰਗੇ ਆ, ਸਵਾਦ ਏ। ਉਧਰ ਗੱਲਾਂ ਬਾਤਾਂ ਚੱਲਣ ਡੀਆਂ। ਨਿੱਕੀ ਮਾਮੀ ਤੇ ਵੱਡੀ ਮਾਮੀ ਦੋਨੋਂ ਮਾਮੀਆਂ ਆਈਆਂ ਨੇ, ਨਿਆਣੇ ਨਹੀਂ ਆਏ ਨਾਲ। ਲੈ ਬਈ ਅਸੀਂ ਚੱਲੇ ਆ ਹਰਗੁਣ ਦੀ ਭੂਈ ਦੇ ਕੋਲ। ਸਮੋਸੇ ਬੜੇ ਲੈਣ ਤੇ ਮੈਨੂੰ ਲੱਗਦਾ ਮੈਂ ਇਹ ਭੁਲੇਖੇ ਸੀਗਾ, ਮੈਂ ਕਿਹਾ ਛੋਟੇ ਛੋਟੇ ਬੱਚਿਆਂ ਨੇ ਵੀ ਨਾਲ ਆਉਣਾ ਵਾ ਤੇ ਮੈਂ ਖੁੱਲੇ ਲੈ ਆਇਆ ਸਮੋਸੇ। ਤੇ ਮੈਂ ਕਿਹਾ ਚਲੋ ਹੁਣ ਉਹ ਤੇ ਕਿਸੇ ਨੇ ਖਾਣੇ ਨਹੀਂ, ਫਿਰ ਮੈਂ ਹੁਣ ਕਿਰਨ ਦੀਦੀ ਹੁਣਾਂ ਵੱਲ ਚੱਲ ਜਾਂਦੇ, ਨਾਲੇ ਉਹਨਾਂ ਨੂੰ ਦੇ ਆਉਂਦੇ ਆ। ਹਾਂਜੀ, ਚੱਲੀਏ ਚੱਲੀਏ। ਦਾਦਾ ਨੂੰ ਬਾਏ ਕਰਦੇ, ਕਹ ਦਾਦਾ ਬਾਏ।
ਏ ਕਪੂ ਜੀ, ਜ਼ੋਰ ਨਾਲ ਖੜਕਾ ਜ਼ੋਰ ਚ। ਕਪੂ ਜੀ, ਆਵਾਜ਼ ਦੇ।
ਬੜੀ ਗਰਮੀ ਆ।
ਭੈਣ ਘਰ ਵੀ ਮੈਨੂੰ ਲੱਗਦਾ ਹੈਗੇ।
ਹੈਗੇ ਆ, ਕੁੰਡੀ ਲੱਗੀ, ਸੁੱਤੇ ਹੋਣੇ।
ਬੈਲ ਨਹੀਂ ਜਾਈ। ਹੁਣ ਉੱਠਣਗੇ, ਹੁਣ ਉੱਠੇਗਾ ਨਹੀਂ? ਉੱਠੇ ਨੀ, ਨੀਂਦ ਆਈ ਇਹਨਾਂ ਨੂੰ ਜਿਹੜੀ ਜ਼ਿਆਦਾ ਹੀ ਕੋ। ਖੜਕਾ ਬੂਆ, ਆਵਾਜ਼ ਦੇ ਕਪੂ ਜੀ, ਆਵਾਜ਼ ਦੇ ਕਪੂ ਜੀ, ਆਵਾਜ਼ ਦੇ। ਸੁੱਤੇ ਸੀਗੇ?
ਸੁੱਤੇ।
ਇਹ ਹੈ ਨਹੀਂ ਗੇ ਘਰ।
ਅੱਛਾ।
ਅੱਛਾ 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 ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ।
ਠੀਕ ਠਾਕ। ਅੱਛਾ ਅੱਛਾ, ਮੈਂ ਤਾਂ ਹੀ ਆਖਿਆ, ਮੈਂ ਜ਼ੋਰ ਚ ਖੜਕਾਉਂਦਾ ਵਾਂ, ਸੁੱਤੀ ਹੋਣੀ ਆ।
ਭਾਂਡੇ ਮਾਂਜਣ ਵਾਲੇ ਪਏ।
ਕਿੱਥੇ ਹੀ ਸ਼ੇਰ?
ਅੱਛਾ, ਇਹਦੇ ਸੁੱਤਾ ਵਾ।
ਆ ਗਿਆ ਆ ਟਿੱਡੂ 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 ਟਿੱਡੂ।
ਇਹ ਜੋ ਕੰਮ ਤੇ।
ਉਹਨਾਂ ਨੇ ਆਉਣਾ 9-10 ਵਜੇ।
ਕੰਮ ਤੇ?
ਲੇਟ ਗਏ ਨਾ ਅੱਜ।
ਆਦੇ ਵਾਲਪੇਪਰ ਦੇ ਕੰਮ ਤੇ।
ਅੱਛਾ, ਉਹਨਾਂ ਨੇ ਚਾਚੀ।
ਹਾਂ। ਆਹੋ, ਕਾਕਾ ਪਾ ਪਾ ਸੁੱਤਾ ਜੀ।
ਲੱਗੀ ਆ ਮਾਂਜਣ।
ਆਹ ਲੈ ਚੀਜੀ, ਆਹ ਲੈ।
ਹਾਂ, ਹੁਣੇ ਹਲੇ ਗਏ।
ਓ ਰਾਜਾ ਜੀ, ਰਾਜਾ ਜੀ। ਓ ਨਹੀਂ ਨਹੀਂ, ਨਾ ਨਾ, ਰੋਣਾ ਨਹੀਂ ਆ, ਰੋਣਾ ਨਹੀਂ ਆ। ਸੌਂ ਜਾ ਕਾਕਾ ਬੱਲੀ, ਤੇਰੀ ਮਾਂ ਵਜਾਵੇ ਟੱਲੀ। ਸੌਂ ਜਾ, ਸੌਂ ਜਾ, ਐਵੇਂ ਮੈਂ ਰੋਈ ਜਾਨਾ। ਉਹ ਲੈ, ਬਹੁਤ ਵਧੀਆ। ਤੇ ਮੈਂ ਕਹਿੰਦਾ ਨਜ਼ਾਰੇ ਬੰਤੇ ਆ, ਨਜ਼ਾਰੇ। ਬਹੁਤ ਸੋਹਣੀ ਆ ਤੇ ਨਜ਼ਾਰੇ ਬੰਤੇ, ਨਜ਼ਾਰੇ। ਤੀਆਂ ਲਾਤੀਆਂ ਹੈਗੇ। ਬਹੁਤ ਸੋਹਣੀ ਬਣੀ ਆ ਅਲਮੀਰਾ। ਆਹੋ ਆਹੋ, ਇਹ ਭਾ ਦੀ ਆ, ਭਾ ਦੀ ਅਲਮਾਰੀ ਆ। ਬਹੁਤ ਸੋਹਣੀ ਬਣੀ ਹੈ ਕਿਰਨ, ਬਹੁਤ ਵਧੀਆ, ਬਹੁਤ ਸੋਹਣੀ, ਇੱਕਦਮ ਵਧੀਆ, ਬਹੁਤ ਵਧੀਆ ਬਣ ਗਈ, ਅਤੀ ਸੁੰਦਰ, ਸੋ ਬਿਊਟੀਫੁਲ। ਅੱਛਾ, ਇਹ ਐਂ ਕਰਕੇ ਆ ਤੇ ਆ ਵੇਖ। ਅੱਛਾ ਅੱਛਾ, ਬਹੁਤ ਵਧੀਆ। ਬਹਿ ਜਾ, ਬਹਿ ਜਾ, ਆ ਜਾ ਹੁਣ, ਚਲੋ ਆ ਜਾਓ। ਬੰਦ ਬੰਦ ਕੀਤੀ ਅਲਮਾਰੀ ਹੁਣੇ ਲੈ, ਬਹੁਤ ਸੋਹਣੀ ਬਣੀ ਆ, ਬਹੁਤ ਵਧੀਆ ਭਾਈ। ਚੱਲ ਚੱਲੀਏ ਘਰ। ਮੈਂ ਤੂੰ ਬਹੁਤ ਡਈ ਆਂ ਸਤਾਉਣ। ਉਧਰ ਉਹ ਪੋਚਾ ਡਈ ਨਾ ਕਰਨ ਦੀ ਲਾਉਣ ਤੇ ਉਹਦੇ ਵੱਲ ਵੇਖ ਕੇ ਵੀ ਡਈ ਉਦਾਂ ਹੀ ਕਰਨ। ਮੰਮੀ ਸੁੱਤੀ ਆ, ਮੌਜ ਲੈਣ ਡਈ, ਨਹੀਂ ਤੇ ਹੁਣ ਉਹਨੇ ਦਬਕੇ ਮਾਰਨੇ ਸੰਦੀਪ ਨੇ ਵੀ ਇਹ ਨਹੀਂ ਕਰਨਾ। ਮੈਂ ਚੱਲ ਕਹਿਣਾ ਵੀ ਚਲੋ ਕੋਈ ਨਹੀਂ, ਉਹ ਕਿਹੜੀ ਕੱਪੜੇ ਡਈ ਲਬੇੜਨ। ਬਸ ਇਦਾਂ ਉਹਨੇ ਲਾਈ ਜਾਣਾ, ਕੁਛ ਨਹੀਂ ਕਰਨਾ ਹੁਣ, ਬਸ ਇਦਾਂ ਕਰੀ ਜਾਂਦੀ ਬਸ। ਉਹਨੂੰ ਭੇਣ ਵੀ ਨਹੀਂ ਡਈ, ਇੱਕੋ ਵਾਰੀ ਭੇਂਕ ਦਿੱਤਾ ਬਸ। ਆਹੋ, ਪੋਚਾ ਲਾਤਾ।
ਅੱਜ ਪਤਾ ਨਹੀਂ ਕਿੱਦਾਂ ਮਿੱਠਾ ਖਾਣ ਨੂੰ ਦਿਲ ਕਰ ਗਿਆ ਤੇ ਆਪੇ ਖਾਣ ਦੀ ਆ। ਇੱਥੇ ਪਿਆ ਸੀ ਕੌਲੀ 'ਚ ਰਸਗੁੱਲਾ ਤੇ ਉਹ ਖਾਣ ਦੀ। ਮੈਂ ਸਗੋਂ ਕਹਿਣ ਡਿਆ ਵੀ ਨਾ ਖਾ ਵੀ, ਤੇ ਪਰ ਕਹਿੰਦੀ ਖਾਣਾ ਹੈ। ਮੈਂ ਚੱਲ ਫਿਰ ਖਾ ਲਈ ਵੀ। ਅੱਜ ਹੀ ਖਾਂਦੀ ਮੈਂ ਦੇਖਿਆ, ਚਲੋ ਮਹਾਰਾਜ ਕਿਰਪਾ ਕਰਨ ਨਜ਼ਰ ਨਾ ਲੱਗੇ, ਪਰ ਵਧੀਆ ਲੱਗਾ। ਵੇਖ ਵੇਖ, ਆਵੇ ਆਵੇ, ਉਹਦਾ ਰਸ ਵੀ ਸਾਰਾ ਕੱਢਣ ਦੀ। ਭਾਜੀ ਗਏ ਹੋਏ ਕੰਮ ਤੇ, ਉਹ ਕਿਤੇ ਨਾ ਕਿਤੇ ਵਾਲਪੇਪਰ ਲਗਾਉਣ ਵਾਸਤੇ ਗਏ, ਉਹਨਾਂ ਨੂੰ 10 ਵੱਜ ਜਾਣੇ ਆ। ਤੇ ਆਪਾਂ ਵੀ ਅਜੇ ਬੈਠੇ ਆ, ਟਾਈਮ ਫਿਰ ਵੀ ਕਾਫੀ ਹੋ ਗਿਆ, 7 ਵੱਜ ਗਏ ਨੇ ਟਾਈਮ, ਰਾਤ ਦੇ 7 ਵੱਜ ਗਏ। ਸ਼ਾਮ ਦੇ ਕਹਿ ਲਓ ਵੀ ਅਜੇ ਤੁਹਾਨੂੰ ਪਤਾ ਸ਼ਾਮਾਂ ਹੀ ਆ, ਚਾਨਣ ਹੈਗਾ ਅਜੇ 7 ਵਜੇ ਤੱਕ ਚਾਨਣ ਹੁੰਦਾ ਹੈ।
ਨਾ ਯਾਰ ਕਰਿਆ ਕਰੋ ਏਦਾਂ।
ਆਪਣੇ ਵੀਰ ਨੂੰ ਝੂਟੇ ਦੇਣ ਦੀ ਨਾਲ ਆਪ ਵੀ ਲਮਕਦੀ ਜਾਂਦੀ ਹੈ। ਦੇ ਦੇ, ਦੇ ਦੇ ਝੂਟੇ ਦੇ ਦੋ। ਰਾਜਾ ਉੱਠ ਖਲੋਤਾ ਸੀ, ਸੁੱਤਾ ਸੀ ਉਹਦੇ ਪੰਘੂੜੇ ਦੇ ਵਿੱਚ ਉਦੋਂ ਦਾ। ਹਾਂਜੀ, ਤੁਹਾਡੀ YouTube ਨਹੀਂ ਚੱਲਣ ਦੀ ਹੁਣ, ਬਿਪਤਾ ਪੈ ਜਾਂਦੀ ਜੇ ਨਾ ਚੱਲੇ ਤੇ।
ਬਹਿ ਜਾਓ।
ਜਿਮ ਚ ਪਾ ਕੇ ਡਮ ਡਮ ਆ ਲੈ ਫੜ।
ਬਸ ਚੱਲੀਏ।
ਨਾ ਚਾਹ ਪੀਤੀ, ਨਾ ਕੋਈ ਗੱਲ ਨਾ ਬਾਤ,
ਬਾਹਰ ਪੀ ਕੇ ਆਏ।
ਅੱਜ ਚਾਹ ਨੂੰ ਸਾਡਾ ਦਿਲ ਨਹੀਂ ਕੀਤਾ।
ਨਾ ਰੋਟੀ ਮੈਂ ਕਿਹਾ ਖਾ ਜਾਓ, ਨਹੀਂ ਤੇ।
ਨੇ ਰੋਟੀ ਨੂੰ ਹੁਣ ਆਪਾਂ ਚੱਲੇ ਆ। ਓਕੇ, ਬਾਏ ਬਾਏ ਹਰਫਤਿਹ, ਬਾਏ, ਸਤਿ ਸ਼੍ਰੀ ਅਕਾਲ। ਉਹ ਕਰਤੀ ਬਾਏ।
ਚੱਲੀਏ।
ਚਲੋ ਚੱਲੀਏ।
ਬਾਏ ਬਾਏ, ਆ ਜੀ ਸਾਡੇ ਘਰ ਆ ਜੀ। ਆਈ ਰਹਿਣ ਵਾਸਤੇ।
ਕਿੱਦਣ ਆਓਗੇ ਹੈਂ ਕਿਰਨ, ਕਿੱਦਣ ਆਓਗੇ ਹੁਣ?
ਦੱਸ ਦੂੰਗੀ, ਕੋਈ ਨੀ ਫੋਨ ਕਰਕੇ।
ਉਹ ਕਿੱਥੇ ਆ?
ਆਇਓ ਹੁਣ, ਬਾਹਰ ਹੀ ਆ, ਇੱਥੇ ਬੂਹੀ ਗਾੜੀ ਆ। ਉਹ ਹੋਰ ਨਹੀਂ ਕੁਛ ਤੇ ਆਪਣੀ ਉਹ ਢੇਮਾਂ ਵੱਟੇ ਜੇ ਚੁੱਕਦੀ ਰਹਿੰਦੀ ਬਸ, ਹੋਰ ਨਹੀਂ ਕੁਛ ਤੇ। ਧਿਆਨ ਨਾਲ ਡਿੱਗ ਨਾ ਪਈਆਂ ਹੁਣ, ਉੱਠ ਤਾਂ। ਚੱਲ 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 ਚੱਲ, ਖਲੋ, ਲੈ ਲੈ ਲੈ, ਮੈਟ ਸਾਰਾ ਦੇੜ ਦੇ। ਚਲੋ ਚੱਲੀਏ, ਬਾਏ ਕਰ ਦੋ ਹੁਣ ਭੂਈ ਨੂੰ, ਬਾਏ ਕਰ ਦੋ ਨਾ ਭੂਈ ਨੂੰ, ਨਾਲ ਆਵਾਜ਼ ਦੇ ਨਾ, ਵੇਖਿਆ ਨੀ ਭੂਈ ਨੇ। ਕਹ ਭੂਈ ਬੱਚੇ।
ਬਾਏ ਸੋਨਾ।
ਚਲੋ ਡੈਡੀ ਕਰ ਰਹੇ ਆ ਪਾਠ ਤੇ ਆਪਾਂ ਆ ਗਏ ਆ ਘਰੇ। ਜੀਜਾ ਜੀ ਹੋਣੀ ਤੇ ਅਜੇ ਵੀ ਨਹੀਂ ਆਏ ਕੰਮ ਤੋਂ। ਤੇ ਅੱਜ ਹੈਗਾ ਆ ਹਾਕੀ ਦਾ ਮੈਚ, ਸਾਰੇ ਜਣੇ ਅਰਦਾਸ ਕਰਿਓ ਮਹਾਰਾਜ ਕਰੇ ਕਿਰਪਾ ਯਾਰ। ਮਤਲਬ ਵੈਸੇ ਤੇ ਨਤੀਜਾ ਤੇ ਨਿਕਲ ਹੀ ਜਾਣਾ ਆ, ਮੈਂ ਵੈਸੇ ਕਹਿੰਦਾ ਚਲੋ ਮਹਾਰਾਜ ਕਿਰਪਾ ਕਰੇ ਵੀ ਹਾਕੀ ਦਾ ਮੈਚ ਇੰਡੀਆ ਜਿੱਤ ਜਾਵੇ ਤੇ ਫਾਈਨਲ 'ਚ ਪਹੁੰਚ ਜੇ, ਕਿਉਂਕਿ ਅੱਜ ਇਹ ਸੈਮੀ ਫਾਈਨਲ ਮੈਚ ਆ।
ਜੀ ਜੀ ਦਵਾ
ਇਹਦਾ ਪੈਰ ਆ ਗਿਆ ਜੀ ਉਹਦੇ ਮੰਜੇ ਦੇ ਥੱਲੇ, ਡੈਡੀ ਨੂੰ ਪਤਾ ਨਹੀਂ ਲੱਗਾ, ਇੱਥੇ ਖਲੋਤੀ ਸੀ ਤੇ ਉਹ ਪੈਪ ਦੇ ਥੱਲੇ ਪੈਰ ਆ ਗਿਆ, ਡੈਡੀ ਉੱਤੇ ਬਹਿ ਗਏ ਤੇ ਪਰ ਨਹੀਂ ਨਹੀਂ, ਬਚਾਅ ਹੋ ਗਿਆ, ਬਚਾਅ ਹੋ ਗਿਆ। ਨਹੀਂ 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 ਨਹੀਂ, ਚਲੋ ਚੀਜੀ ਖਾ ਲਓ ਪੁੱਤ, ਚੀਜੀ ਆ ਦਾਦਾ ਚੀਜੀ ਦੇਣ ਦੇ ਹੁਣ ਕੇ ਲੈ। ਓਏ ਚੀਜੀ, ਇਹ ਕੀ ਹੈ? ਚੀਜੀ ਆ? ਹਾਂ ਅੱਛਾ, ਮਗਰੋਂ ਅੱਡੀ ਆਈ ਆ।
ਆ ਉਹਦੇ ਨਾਲ ਵੱਢਿਆ ਗਿਆ ਪਈ।
ਆਇਆ ਜਦੋਂ ਮਗਰ ਮਗਰ ਘੜੀਸ ਜਾਂਦੀ।
ਨਾ ਵੱਢਿਆ।
ਅੱਛਾ ਅੱਛਾ
ਆ ਪਹਿਲਾਂ ਇੱਥੇ ਉਦੋਂ ਵੱਢਿਆ ਗਿਆ ਉਦੋਂ
ਅੱਛਾ, ਉਦੋਂ ਵੱਜਾ ਆ। ਅੱਛਾ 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 ਅੱਛਾ,
ਹੁਣੇ ਵੱਜਾ ਇਹ ਵੀ।
ਇਹ ਵੀ ਹੁਣੇ ਵੱਢਿਆ।
ਇਹ ਵੀ ਹੁਣੇ ਵੱਜਾ, ਪਰ ਉਦੋਂ ਜ਼ਿਆਦਾ ਰੋਈ ਨਹੀਂ, ਪਰ ਮਾਸ ਲੱਥ ਗਏ ਹਨਾ ਉਹ ਵੀ।
ਉਹ ਮਾਸ ਲੱਥ ਗਏ ਸਗੋਂ।
ਆਹੋ,
ਉਦੋਂ ਨੀ ਰੋਈ ਨਾ।
ਹੁਣ ਨਾ ਅਸਲ ਦੱਬ ਆਈ ਆ ਇਹਦੇ ਤੇ ਨਾ, ਇਹਦੇ ਪੈਰ ਇਹਦੇ ਤੇ ਹੀ ਆ ਗਿਆ।
ਕਿਹੜਾ ਪੈਰ ਆਇਆ?
ਆਈ ਆਈ ਆਈ, ਪਤਾ ਨਹੀਂ ਕਿਹੜਾ ਆਇਆ ਹੁਣ।
ਇਹ ਜਿਹੜਾ ਪੈਰ ਥੱਲੇ ਇਹਦੇ ਆਇਆ ਆ ਲੱਗਦਾ ਮੈਨੂੰ ਤੇ ਇਹੋ ਹੀ ਆਇਆ। ਉਹ ਕਿ ਖਲੋਤੀ ਇਦਾਂ ਹੈ।
ਪਿੱਛੇ ਗਿਆ ਹਨਾ।
ਹਾਂ, ਉਹ ਇੰਨਾ ਸ਼ੁਕਰ ਉਹ ਤੇ ਰਬਟ ਲੱਗੀ ਆ, ਉਹ ਪਾਵੇ ਤੇ ਰਬਟ ਵਾ। ਜੇ ਉਹ ਰਬਟ ਨਾ ਲੱਗੀ ਹੁੰਦੀ ਤੇ ਉਹ ਗੋਲਾ ਜਿਹਾ ਬਸ ਉਹਨੇ ਲੰਘ ਜਾਣਾ ਸੀ, ਉਹਨੇ ਵੱਢ ਕੇ ਸੁੱਟ ਦੇਣਾ ਸੀ ਉਹਨੇ ਪੈਰ ਕੇ। ਉਹਨੇ ਮਹਾਰਾਜ ਦੀ ਕਿਰਪਾ ਹੋ ਗਈ, ਚਲੋ ਉਹ ਤੇ ਰਬਟ ਲੱਗੀ ਆ।
ਹੁਣ ਮੈਂ ਉਸੇ ਵੇਲੇ ਮੈਂ ਤੇ ਐ ਕੀਤਾ ਤੇ ਫਿਰ ਮੈਂ ਹੋ
ਚੱਲ ਇਹ ਆ ਵੀ ਉਦਾਂ ਉਂਗਲਾਂ ਉਂਗਲਾਂ ਕੰਮ ਕਰਨ ਡੀਆਂ, ਚੱਲ ਬਚਾ ਆ ਮਹਾਰਾਜ ਦੀ ਕਿਰਪਾ ਨਾਲ।
ਕਾਲਾ ਇਹ ਛੋਟ ਨਾ ਮੈਂ ਮਾਰਨਾ ਹੀ ਫਿਰ ਲੈ
ਉੱਥੇ ਦਾ ਚੀਜੀ ਖਾ ਲੋ। ਆ
ਜਾਂ ਖਾਈਦੀ ਆ ਕਾਕੇ
ਇਕੱਠਾ
ਖਾਈ ਦੀ, ਬੁੱਗੇ ਚ ਪਾਓ, ਬੁੱਗੇ ਚ।
ਖਾਈ।
ਦੇ ਦੇ ਫਿਰ ਮਾਮੇ ਨੂੰ ਚੀਜ਼
ਕਿੱਦਾਂ ਖਾਈ ਦੀ? ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਮੈਂ ਖਾਣ ਲੱਗਾ, ਮੈਨੂੰ ਦੇ ਦਿਓ। ਉਹ ਖਾ ਗਈ। ਉਹ ਖਾ ਲਓ, ਆ ਵੀ ਖਾ ਲਓ, ਆ ਵੀ ਚੀਚੀ ਖਾ ਲਓ। ਇਹ ਬੜੇ ਦਿਨਾਂ ਬਾਅਦ ਪੈਂਟ ਠੀਕ ਹੋਈ ਹੈ, ਕਰਵਾ ਲਿਆਂਦੀ ਹੈ ਵੀ ਤੇ ਆਪੇ ਦੇਗਾ ਦਰਜੀ ਹੁਣ। ਮੈਂ ਨਹੀਂ ਆਉਣਾ ਆਣਾ ਵੀ ਯਾਰ। ਹੋ ਗਈ ਸਹੀ, ਉੱਚੀ ਕਰਾਈ ਬਸ, ਹੋਰ ਤਾਂ ਕੁਛ ਨਹੀਂ ਕਰਵਾਇਆ, ਉੱਚੀ ਕਰਾਈ ਅੱਧੀ ਕੁ ਇੰਚੀ। ਹਾਂਜੀ, ਅੱਜ ਹੈਗਾ ਆ ਸਕੂਟਰੀ ਦੀ ਜਾਚ ਸਿੱਖਣ ਦਾ ਤੀਜਾ ਦਿਨ ਤੇ ਦੇਖੋ ਕੀ ਪੂਰੀ ਪੈਂਦੀ ਆ ਵੀ। ਅੱਜ ਨਾ ਇੱਥੋਂ ਮਤਲਬ ਮਹੱਲੇ ਚੋਂ ਫੜਾ ਦੇ ਸਕੂਟਰੀ, ਆਪੇ ਚਲਾਊਗੀ ਹੌਲੀ ਹੌਲੀ ਕਰਕੇ। ਅੱਜ ਇੱਥੋਂ ਮੈਂ ਕਿਹਾ ਫੜਾ ਦੇਣੇ, ਤੀਜਾ ਦਿਨ ਆ, ਠੀਕ ਆ। ਅੱਜ ਵੇਖੋ ਕੀ ਪੂਰੀ ਪੈਂਦੀ ਹੈ। ਪਾਓਗੇ ਕੋਈ ਨਾ ਕੋਈ ਪੂਰੀ ਕਿ ਨਹੀਂ ਅੱਜ? ਗੋਡੇ ਗਿੱਟੇ ਛਿੱਲੋਗੇ ਹੈਂ? ਚੱਲ ਕੱਢ। 10 ਵੱਜ ਗਏ ਆ ਤੇ ਹਾਕੀ ਦਾ ਮੈਚ 10:30 ਵਜੇ ਦੇ ਨਾਲ ਸ਼ੁਰੂ ਹੋਣਾ ਵਾ ਤੇ ਬਸ ਇਹੋ ਹੀ ਚਾਅ ਆ ਵੀ ਜਿੱਤ ਜੇ ਬਸ। ਅੱਜ ਮੈਂ ਨਾ ਪਰਨਾ ਮੈਚਿੰਗ ਕਰਕੇ ਨਾ ਬੰਨਿਆ ਇਹਦੇ ਨਾਲ, ਟੀ-ਸ਼ਰਟ ਦੇ ਨਾਲ, ਤੇ ਬਾਹਰ ਕਿੰਨੇ ਜਾਣਿਆਂ ਨੇ ਕਿਹਾ ਬੜੀ ਮੈਚਿੰਗ ਕੀਤੀ ਹੈ, ਬੜੀ ਮੈਚਿੰਗ ਕੀਤੀ ਹੈ। ਤੇ ਮੈਂ ਇਹ ਤਾਂ ਮੈਨੂੰ ਦੱਸਿਓ ਵੀ ਭਲਾ ਮਤਲਬ ਜਾਂ ਟੀ-ਸ਼ਰਟ ਨਹੀਂ ਸਹੀ ਲੱਗੀ ਜਾਂ ਦਸਤਾਰ ਜਿਹੜੀ ਮੈਚਿੰਗ ਕੀਤੀ ਹੈ ਉਹ ਨਹੀਂ ਸਹੀ ਲੱਗੀ ਜਾਂ ਕਿੱਦਾਂ ਆ। ਪਹਿਲਾਂ ਮਿਲ ਗਿਆ ਪੈਨਲਟੀ ਕਾਰਨਰ, ਵੇਖੋ ਹੁਣ ਗੋਲ ਹੁੰਦਾ ਕਿ ਨਹੀਂ ਹੁੰਦਾ। ਵਾਹਿਗੁਰੂ, ਠੋਕ ਦੇ ਗੋਲ। ਉਹ ਨਹੀਂ ਠੋਕਿਆ ਜੀ, ਫੇਰ ਦਵਾਤਾ ਸਰਦਾਰ ਨੇ ਪੈਨਲਟੀ ਕਾਰਨਰ, ਫੇਰ ਉਹ ਭਾਰਤ ਨੇ ਠੋਕਤਾ ਹੀ ਗੋਲ, ਨਜ਼ਾਰੇ ਬੰਨਤੇ ਹੀ।
ਨਹੀਂ
ਅੱਜ ਤੇ ਮੈਂ ਕਹਿੰਦਾ ਇਹ ਵੀ ਚਾਅ ਨਹੀਂ ਸਾਂਭਿਆ ਜਾਂਦਾ, ਵੀ ਚਾਅ ਨਹੀਂ ਸਾਂਭਿਆ ਜਾਂਦਾ। ਪੈਨਲਟੀ ਕਾਰਨਰ ਪੰਜ ਮਿਲੇ ਇਹਨਾਂ ਦੇ ਜੀ, ਬੜੇ ਮਿਲੇ ਪੈਨਲਟੀ ਕਾਰਨਰ।
ਬੜੇ ਮਜ਼ੇ ਆ ਵੇਖਣਾ ਚਾਹੀ ਜੋ ਵੇਖ ਕੀ ਕਰਨਾ।
ਨਹੀਂ, ਟੋਟਲ ਦੋ ਤੇ ਚੌਂ ਪੰਜਾਂ ਕੁ ਮਿੰਟਾਂ ਦੇ ਵਿੱਚ ਇਹਨਾਂ ਨੂੰ 6 ਪੈਨਲਟੀ ਕਾਰਨਰ ਮਿਲ ਗਏ, ਨਜ਼ਾਰਾ ਵੱਜ ਗਿਆ।
ਇਹ ਖਰੇ ਕੋਚ ਕੋਚ ਹੋਣਾ ਉਹਦਾ, ਕੋਚ ਹੋਣਾ ਮੇਰਾ ਖਿਆਲ।
ਹਾਂ ਆ ਜੀ ਓਏ, ਠੋਕਤਾ ਗੋਲ। ਇਹ ਹਾਂ, ਇਹ ਵੀ ਸੱਤਵਾਂ ਪੈਨਲਟੀ ਕਾਰਨਰ ਮਿਲ ਗਿਆ ਜੀ। ਵੇਖੋ ਹੁਣ ਗੋਲ ਕਰ ਦੇਣਾ, ਮੈਂ ਕਹਿੰਦਾ ਠੋਕ ਦੇਣਾ ਫੇਰ ਗੋਲ। ਉਹਨਾਂ ਨੇ ਵੀ ਇੱਕ ਗੋਲ ਕਰ ਦਿੱਤਾ ਹੈ, ਇੱਕ ਇੱਕ ਹੋ ਗਿਆ। ਬਾਕੀ ਚਲੋ ਜੋ ਮਹਾਰਾਜ ਕਰੂ ਚੰਗਾ ਕਰੂਗਾ ਵੀ, ਇਹੋ ਹੀ ਸੋਚ ਸਕਦੇ ਹੁਣ ਤੇ। ਇੱਕ ਇੱਕ ਬਰਾਬਰ ਹੋ ਗਿਆ ਹੈ। ਗੋਲ ਠੋਕ ਦਿੱਤੇ ਉਹਨਾਂ ਨੇ ਗੋਲ ਤੇ ਇਹਨਾਂ ਕੋਲ ਇੱਕ ਹੀ ਹੋਇਆ ਵਾ। ਲੈ ਵੀ ਗੋਲ ਠੋਕਤਾ ਇੰਡੀਆ ਨੇ, ਕਰਤੇ ਬਰਾਬਰ 2-2। ਐ ਖੁਸ਼ੀ ਮੈਂ ਕਹਿੰਦਾ ਸਾਂਭੀ ਨਹੀਂ ਜਾਂਦੀ ਤੇ ਇੰਡੀਆ ਜਿੱਤਣਾ ਚਾਹੀਦਾ ਵਾ, ਕਿਸ ਤਰੀਕੇ ਨਾਲ ਵੀ ਜਿੱਤੇ। ਕਿੱਦਾਂ ਠੋਕਿਆ ਵੇਖ ਚੱਕ। ਓ ਜੀ, ਲੈ ਵੀ ਇੰਡੀਆ ਹਾਰ ਗਈ ਉਹ, ਮਨ ਹੀ ਬੜਾ ਦੁਖੀ ਹੋ ਗਿਆ ਜਾ ਯਾਰ।
ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।